ਨਸ਼ੇ ਦੇ ਤਸਕਰਾਂ ਦੇ ਬਣਾਏ ਹੋਏ ਮਹਿਲਾਂ ਉੱਤੇ ਸਰਕਾਰ ਚਲਾ ਰਹੀ ਹੈ ਤਾਬੜਤੋੜ ਬੁਲਡੋਜ਼ਰ। ਪੰਜ ਜ਼ਿਲ੍ਹਿਆਂ ਵਿੱਚ ਬਰਸਿਆ ਪੰਜਾਬ ਸਰਕਾਰ ਦਾ ਕਹਿਰ। ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਨਸ਼ੇ ਦੇ ਤਸਕਰਾਂ ਦੇ ਖਿਲਾਫ ਲਿਆ ਜਾ ਰਿਹਾ ਹੈ ਸਖਤ ਕਦਮ। ਸੀਐਮ ਮਾਨ ਨੇ ਕਿਹਾ, ਪੂਰੇ ਪੰਜਾਬ ਤੋਂ ਹੁਣ ਡਰਨਗੇ ਨਸ਼ਾ ਵੇਚਣ ਵਾਲੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦੀ ਮੁਹਿੰਮ ਤੇਜ਼ ਹੋ ਚੁੱਕੀ ਹੈ। ਇਸ ਹਫ਼ਤੇ ਪੰਜ ਜ਼ਿਲ੍ਹਿਆਂ ਫਤਿਹਗੜ੍ਹ ਸਾਹਿਬ, ਪਟਿਆਲਾ, ਫਿਰੋਜ਼ਪੁਰ, ਮਲੇਰਕੋਟਲਾ ਅਤੇ ਫਰੀਦਕੋਟ ਵਿੱਚ ਬੁਲਡੋਜ਼ਰ ਚੱਲਿਆ। ਵੱਡੇ ਵੱਡੇ ਨਸ਼ਿਆਂ ਦੇ ਤਸਕਰਾਂ ਉੱਤੇ ਸਖਤ ਕਾਰਵਾਈ ਹੋਈ ਹੈ। ਉਹਨਾਂ ਦੀ ਗੈਰ ਕਾਨੂੰਨੀ ਜਾਇਦਾਦ, ਗੋਦਾਮ, ਟਿਕਾਣੇ ਮਿੱਟੀ ਵਿੱਚ ਮਿਲਾ ਦਿੱਤੇ ਗਏ ਨੇ। ਇਹ ਛੋਟੇ-ਮੋਟੇ ਤਸਕਰ ਨਹੀਂ ਸਨ, ਸਗੋਂ ਉਹ ਸੁਦਾਗਰ ਸਨ ਜੋ ਨਸ਼ੇ ਨੂੰ ਆਪਣਾ ਪੂਰਾ ਕਾਰੋਬਾਰ ਬਣਾ ਚੁੱਕੇ ਸਨ। ਦੱਸ ਦਈਏ, ਮੁੱਖ ਮੰਤਰੀ ਭਗਵੰਤ ਮਾਨ ਦਾ ਸਾਫ਼ ਸੰਦੇਸ਼ ਹੈ ਕਿ ਹੁਣ ਨਸ਼ਾ ਵੇਚਣ ਵਾਲਿਆਂ ਨੂੰ ਮਾਫ਼ ਨਹੀਂ, ਸਿਰਫ ਸਖਤੀ ਕੀਤੀ ਜਾਵੇਗੀ ਜਾਂ ਕਹਿ ਲਓ ਸਖਤ ਕਾਰਵਾਈ ਕੀਤੀ ਜਾਵੇਗੀ। ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਸਰਗਰਮ ਤੌਰ ਤੇ ਜੁਟੀ ਹੋਈ ਹੈ। ਦੱਸ ਦਈਏ, ਜੇਕਰ ਤੁਸੀਂ ਇਸ ਮਿਸ਼ਨ ਦਾ ਹਿੱਸਾ ਬਣਨਾ ਚਾਹੁੰਦੇ ਹੋ ਜਾਂ ਪਹਿਰੇਦਾਰ ਬਣਨਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਮਿਸਡ ਕਾਲ ਕਰਕੇ ਸਾਡੇ ਨਾਲ ਜੁੜ ਸਕਦੇ ਹੋ। ਮਿਸਡ ਕਾਲ ਨਾਲ ਬਣੇਗਾ ਪਹਿਰੇਦਾਰ ਨੈਟਵਰਕ। ਮਿਸਡ ਕਾਲ ਨੰਬਰ ਹੈ nine eight double nine one double zero double zero two. C M team ਤੁਹਾਡੇ ਨਾਲ ਖੁਦ ਸੰਪਰਕ ਕਰੇਗੀ। ਇਸ ਦੇ ਨਾਲ ਹੀ ਤੁਸੀਂ ਮੋਬਾਈਲ ਐਪ ਨਸ਼ੇ ਦੇ ਖਿਲਾਫ ਜੰਗ ਐਪ ਡਾਊਨਲੋਡ ਕਰੋ, ਨਸ਼ੇ ਸੂਚਨਾ ਦਿਓ, ਪਛਾਣ ਗੁਪਤ ਰਹੇਗੀ, ਉਸ ਦੇ ਖਿਲਾਫ ਜਿਹੜੀ ਕਿ ਫੌਰਨ ਤੌਰ ਤੇ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ, ਤੇਰਾਂ ਫਰਵਰੀ ਯਾਨੀ ਕਿ ਕੱਲ੍ਹ ਨੂੰ ਵੱਡੀ ਸਭਾ ਹੋਵੇਗੀ, ਸਾਰੇ ਪਹਿਰੇਦਾਰ ਇਕੱਠੇ ਹੋਣਗੇ, ਜੰਗ ਹੋਰ ਵੀ ਤੇਜ਼ ਹੋਵੇਗੀ। ਹੁਣ ਇਹ ਸਿਰਫ ਪੁਲਿਸ ਦੀ ਲੜਾਈ ਨਹੀਂ ਰਹੀ, ਹੁਣ ਤਿੰਨ ਕਰੋੜ ਪੰਜਾਬੀ ਮਿਲ ਕੇ ਨਸ਼ੇ ਦੇ ਖਿਲਾਫ ਲੜਨਗੇ ਤੇ ਹਰ ਪਿੰਡ ਦਾ ਆਪਣਾ ਪਹਿਰੇਦਾਰ ਹੋਵੇਗਾ, ਹਰ ਪੰਜਾਬੀ ਆਪਣੇ ਪੰਜਾਬ ਦਾ ਰਖਵਾਲਾ ਹੋਵੇਗਾ।
ਜ਼ਿਲ੍ਹਾ ਮਾਨਸਾ ਦੇ ਵਿੱਚ ਇੱਥੇ ਖੜ੍ਹੇ ਹਾਂ। ਮੇਰੇ ਨਾਲ ਐਸਡੀਐਮ ਸਾਹਿਬ ਮਾਨਸਾ ਸ੍ਰੀ ਕਾਲਾ ਰਾਮ ਜੀ ਕਾਂਸਲ, ਈਓ ਨਗਰ ਕੌਂਸਲ ਭੀਖੀ, ਉਹਨਾਂ ਸਟਾਫ, ਐਸਐਚਓ ਭੀਖੀ, ਬਤੌਰ ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਮੈਡਮ,
ਹੈਲੋ। ਬਾਈਟ ਹੀ ਚੱਲ ਰਹੀ ਹੈ ਐਕਚੁਅਲੀ ਨਾ, ਬਸ ਖਤਮ ਹੋਣ ਵਾਲੀ ਹੈ ਪੰਜ ਮਿੰਟ।
ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੌਰਾਨ ਜੋ ਨਸ਼ਾ ਤਸਕਰ ਨੇ ਉਹਨਾਂ ਤੇ ਨਜਾਇਜ਼ ਕਬਜ਼ੇ ਜੋ ਵੀ ਉਹਨਾਂ ਨੇ ਸਰਕਾਰੀ ਜ਼ਮੀਨ ਤੇ ਕੀਤੇ ਹੋਏ ਨੇ, ਉਹਨਾਂ ਨੂੰ ਹਟਾਉਣ ਵਾਸਤੇ ਵੀ ਮੁਹਿੰਮ ਚਲਾਈ ਹੋਈ ਹੈ।
ਉਹ ਤਾਂ ਦਸ ਮਿੰਟ ਵੇਟ ਕਰ ਲੈਣਗੇ, ਦਸ ਮਿੰਟਾਂ 'ਚ ਬਸ
ਉਹਦੇ ਮੱਦੇਨਜ਼ਰ ਅੱਜ ਈਓ ਨਗਰ ਕੌਂਸਲ ਮਾਨਸਾ ਭੀਖੀ ਨੇ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਨਾਲ ਪੁਲਿਸ ਪ੍ਰਸ਼ਾਸਨ ਵੱਲੋਂ ਪੁਲਿਸ ਮਦਦ ਜਿਹੜੀ ਹੈ ਨਜਾਇਜ਼ ਕਬਜ਼ਾ ਹਟਾਉਣ ਲਈ ਮੰਗੀ ਸੀ, ਜੋ ਮੈਂ ਸਮੇਤ ਐਸਐਚਓ ਭਿੱਖੀ ਤੇ ਐਸਐਚਓ ਜੋਗਾ ਤੇ ਬਾਕੀ ਹੋਰ ਵਾਧੂ ਫੋਰਸ ਲੈ ਕੇ ਐਸਐਸਪੀ ਮਾਨਸਾ ਸ੍ਰੀ ਭਾਗੀਰਥ ਸਿੰਘ ਮੀਨਾ ਆਈਪੀਐਸ ਜੀ ਜਿਹਦੇ ਦਿਸ਼ਾ ਨਿਰਦੇਸ਼ ਤੇ ਪੁਲਿਸ ਹੈਲਪ ਲੈ ਕੇ ਇੱਥੇ ਆਇਆ ਹੋਇਆ ਹਾਂ। ਤਾਂ ਜਿਹੜੀ ਹੈ ਬਤੌਰ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਭਿੱਖੀ ਦੀ ਡਿਊਟੀ ਵੀ ਇੱਥੇ ਹੈ, ਨਾਲ ਸਿਵਲ ਪ੍ਰਸ਼ਾਸਨ ਵੱਲੋਂ ਐਸਡੀਐਮ ਮਾਨਸਾ ਸਾਡੇ ਨਾਲ ਪ੍ਰੈਜ਼ੈਂਟ ਨੇ। ਤਾਂ ਈਓ ਨਗਰ ਕੌਂਸਲ ਭਿੱਖੀ ਵੱਲੋਂ ਜੋ ਵੀ ਨਜਾਇਜ਼ ਕਬਜ਼ਾ ਇਹ ਸਿੰਦਰ ਸਿੰਘ ਉਰਫ ਰਾਜੂ ਪੁੱਤਰ ਬੁੱਧਰਾਮ ਵਾਸੀ ਵਾਰਡ ਨੰਬਰ ਦੋ ਭਿੱਖੀ ਨੇ ਜੋ ਨਜਾਇਜ਼ ਉਸਾਰੀ ਨਗਰ ਕੌਂਸਲ ਦੀ ਜਗ੍ਹਾ ਤੇ ਕੀਤੀ ਸੀ, ਇੱਥੇ ਜੋ ਹੈ ਜੇਸੀਬੀ ਬੁਲਡੋਜ਼ਰ ਚਲਾ ਕੇ ਉਹ ਨਜਾਇਜ਼ ਕਬਜ਼ਾ ਇਹਨਾਂ ਨੇ ਹਟਵਾਇਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਜਿਹੜੀ ਹੈਗੀ ਹੈ ਪੁਲਿਸ ਸੁਰੱਖਿਆ ਦਿੱਤੀ ਗਈ ਹੈ। ਸਿੰਦਰ ਸਿੰਘ ਤੇ ਕੁੱਲ ਸੱਤ ਮੁਕੱਦਮੇ ਦਰਜ ਨੇ, ਜਿਹਦੇ 'ਚ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ, ਇੱਕ ਮੁਕੱਦਮਾ ਸ਼ਰਾਬ ਦਾ ਤੇ ਦੋ ਮੁਕੱਦਮੇ ਚੋਰੀ ਦੇ ਨੇ। ਤਾਂ ਉਸੇ ਲੜੀ ਤਹਿਤ ਜਿਨ੍ਹਾਂ ਬੰਦਿਆਂ ਤੇ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਜਿਨ੍ਹਾਂ ਨੇ ਸਰਕਾਰੀ ਜਾਇਦਾਦ ਤੇ ਕਬਜ਼ਾ ਕੀਤਾ ਹੋਇਆ ਹੈ, ਉਹ ਕਬਜ਼ਾ ਹਟਾਉਣ ਲਈ ਜਿਹੜੀ ਅਸੀਂ ਇੱਥੇ ਇਹ ਕਾਰਵਾਈ ਕਰ ਰਹੇ ਹਾਂ।
ਪੰਜਾਬ ਦੀਆਂ ਵੱਡੀ ਅਤੇ ਅਹਿਮ ਖਬਰਾਂ ਦੇਖਣ ਲਈ ਤੁਸੀਂ ਵੇਖਦੇ ਰਹੋ Punjab Post Channel.